ਅੱਜ ਧੁੱਪ ਲੱਗੀ ਆ। ਅੱਜ ਕੱਪੜੇ ਲੱਗੇ ਸੁਕਾਉਣ ਅਸੀਂ ਪੇਟੀ ਤੇ, ਕਿਉਂ 2 ਸਾਲ ਹੋ ਗਏ ਪੇਟੀ ਬੰਦ ਕੀਤੀ ਆ। ਤੇ ਇੱਕ ਮੋਂਟੀ 'ਚ ਰੱਖੀ ਸੀਗੀ ਤੇ ਮੋਟੀ ਦੇ ਵਿੱਚ ਪਾਣੀ ਪੂਣੀ ਜਿਹਾ ਆ ਜਾਂਦਾ ਥੱਲਿਓਂ ਸਾਈਡਾਂ ਤੋਂ। ਤੇ ਆਹ ਮੈਂ ਦਿਖਾ ਦੀ ਤੁਹਾਨੂੰ।
ਆਹ ਕਿਹੜੀ ਹੈ ਜੀ?
ਆਹ ਮੇਰੇ ਵਿਆਹ ਦੀ ਜੁੱਤੀ, ਦੇਖਿਓ ਕਿੰਨੀ ਵਧੀਆ। ਇਹ ਮੇਰੇ ਮਾਮੇ ਹੁਣੀ ਲੈ ਕੇ ਆਏ ਸੀ। ਨਹੀਂ, ਇਹ ਸਹੁਰਿਆਂ ਦੀ ਆ, ਇਹ ਇੱਧਰਲੀ ਆ।
ਉਹ
ਗੋਲਡਨ ਸੀ। ਆਹ ਸਾਡੇ ਜੈਮਾਲਾ ਦੇ ਹਾਰ ਦਾ ਕੀ ਬਣ ਗਿਆ। ਆਹ ਜੈਮਾਲਾ ਦਾ ਹਾਰ। ਆਹ ਮੇਰਾ ਚੂੜਾ, ਆਹ ਦੇਖਿਓ, ਤੁਹਾਨੂੰ ਸ਼ਾਮ ਜਾ ਕੇ ਦਿਖਾਲਦੀ ਹਾਂ। ਆਹ ਮੇਰਾ ਚੂੜਾ ਦੇਖੋ।
ਹੁਣ ਨਹੀਂ ਏਦਾਂ ਦੀਆਂ ਚੀਜ਼ਾਂ ਸੰਭਾਲਦੇ।
ਆਹ ਜੁੱਤੀ ਕਿੱਥੇ ਸੁੱਟ ਦਿੱਤੀ?
ਹੁਣ ਤਾਂ ਸੁੱਟ ਸੁੱਟ ਦਿੰਦੇ।
ਜੁੱਤੀ ਚੱਕ ਮੇਰੀ ਜੁੱਤੀ, ਖਰਾਬ ਨਾ ਕਰਿਓ ਇਹ।
ਇਹਨੂੰ ਖੋਲ੍ਹਣਾ ਨਹੀਂ।
ਨਹੀਂ, ਖੋਲ, ਖੋਲ।
ਹਵਾ ਲੱਗਣ ਡਏ, ਗਿੱਲੇ ਸਾਰੇ ਕੱਪੜੇ।
ਸਾਰੇ ਫੋਲ ਦੋ ਸਾਰੇ।
ਉੱਤੇ ਫੋਲ ਦੇ।
ਨਾ, ਰਹਿਣ ਦੇ ਏਦਾਂ ਹੀ।
ਤੁਹਾਨੂੰ ਦਰੀਆਂ ਦਿਖਾਲਦੀ ਆਂ। ਆਹ ਦਰੀਆਂ ਅਸੀਂ ਆਪ ਬੁਣੀਆਂ ਆ, ਆਹ ਵਾਲੀਆਂ। ਆਹ ਨਾ ਉੱਥੋਂ ਲੁਧਿਆਣੇ ਅਸੀਂ ਨਾ ਉਹ ਲੈ ਕੇ ਲੀਰਾਂ ਨਾ, ਕਟਾਈ ਹੁੰਦੀ ਨਾ ਬਨੈਣਾਂ ਦੀ ਕਟਾਈ, ਉਹ ਲਿਆ ਕੇ ਆਪ ਬਣਾਈਆਂ ਮੇਰੀ ਮੰਮੀ ਨੇ। ਮੈਂ ਕਿਹਾ ਇੱਥੇ ਰਜਾਈਆਂ ਨਾ ਪਾਓ, ਸੁੱਕਣੇ, ਥੱਲੇ ਸੈੱਲ ਆ, ਸੈੱਲ ਆ ਥੱਲੇ। ਆਹ ਦੇਖਿਓ, ਆਹ ਨਾਲੇ ਮੈਂ ਆਪ ਬਣਾਏ ਆ, ਆਪ ਬੁਣੇ ਸੀ ਨਾਲੇ ਮੈਂ ਸਾਰੇ ਇਹ। ਪਹਿਲਾਂ ਬਹੁਤ ਸ਼ੌਂਕ ਹੁੰਦਾ ਸੀ ਮੈਨੂੰ ਏਦਾਂ ਦਾ ਕੰਮ ਕਰਨ ਦਾ, ਚਾਦਰਾਂ ਕੱਢਣ ਦਾ, ਏਦਾਂ ਦੀਆਂ ਚੀਜ਼ਾਂ ਬਣਾਉਣ ਦਾ ਮੈਨੂੰ ਬਹੁਤ ਸ਼ੌਂਕ ਸੀਗਾ। ਆਹ ਦੇਖੋ, ਆਹ ਕਿੰਨੀ ਸੋਹਣੀ ਦਰੀ ਬਣਾਈ ਮੇਰੀ ਮੰਮੀ ਨੇ। ਆਹ ਦੇਖੋ, ਇਹ ਕਿੰਨੀ ਵਧੀਆ ਬਣਾਈ ਮੰਮੀ ਦਰੀ, ਇਹ ਕਿੰਨੀ ਸੋਹਣੀ ਲੱਗਦੀ ਐ। ਇਹ ਫੁੱਲ ਬਣਾਏ ਆ ਵਿੱਚ। ਇਹ ਮੰਮੀ ਮੇਰੀ ਨੇ ਆਪ ਬਣਾਈਆਂ ਹੋਈਆਂ। ਮੈਨੂੰ ਦਿੱਤੀਆਂ ਸੀ ਮੰਮੀ ਨੇ, ਤਿੰਨ ਦਰੀਆਂ ਦਿੱਤੀਆਂ ਸੀ। ਮੈਂ ਕਿਹਾ, "ਮੰਮੀ, ਤਿੰਨ ਦਰੀਆਂ ਮੈਨੂੰ ਆਪਣੇ ਹੱਥਾਂ ਦੀਆਂ ਬਣਾਈਆਂ ਦੇ, ਉਹ ਲੈਣੀਆਂ, ਬਾਜ਼ਾਰੋਂ ਨਹੀਂ ਲੈਣੀਆਂ।" ਆਹ ਚਾਦਰ ਮੈਂ ਆਪ ਕੱਢੀ ਆ, ਆਹ ਚਾਦਰ ਮੈਂ ਆਪ ਕੱਢੀ ਸੀਗੀ। ਆਹ ਕਿੰਨੀ ਸੋਹਣੀ ਕੱਢੀ ਆ। ਅੱਜ ਕੱਲ੍ਹ ਤਾਂ ਕੋਈ ਏਦਾਂ ਬਣਾਉਂਦਾ ਹੀ ਨਹੀਂ ਹੈਗਾ, ਸਭ ਕੁਝ ਰੈਡੀਮੇਡ ਚੱਲਦਾ। ਆਹ ਚਾਦਰ ਮੈਂ ਆਪ ਕੱਢੀ ਸੀ। ਇਹ ਮੈਂ ਇੱਕ ਹਫ਼ਤੇ 'ਚ ਕੱਢ ਲਈ ਸੀ, ਪੂਰੇ ਇੱਕ ਹਫ਼ਤੇ ਦੇ ਵਿੱਚ ਚਾਦਰ ਬਣਾ ਲਈ ਸੀ ਮੈਂ ਇਹ। ਡਬਲ ਚਾਦਰਾਂ ਵੀ ਕੱਢੀਆਂ ਸੀ ਮੈਂ ਤਿੰਨ ਚਾਰ, ਉਹ ਫਟ ਗਈਆਂ ਹੁਣ, ਤੇ ਹੁਣ ਇੱਕ ਦੋ ਚਾਦਰਾਂ ਰਹਿ ਗਈਆਂ ਸਿੰਗਲ। ਇਹ ਮੈਂ ਆਪ ਬਣਾਈਆਂ ਹੋਈਆਂ ਆ, ਆਹ ਕੱਢੀਆਂ ਆ ਹੱਥਾਂ ਨਾਲ। ਇੱਕ ਆਹ ਆ, ਇੱਕ ਆਹ ਚਾਦਰ, ਇਹ ਵੀ ਕੱਢੀ ਸੀ ਮੈਂ ਆਪ। ਇਹਨਾਂ ਨਾਲ ਦੀ ਨਾ ਵੱਡੀ ਵੀ ਚਾਦਰ ਸੀਗੀ ਇੱਕ ਡਬਲ ਚਾਦਰ, ਤੇ ਉਹ ਫਟ ਗਈ ਸੀ, ਉਹ ਵਿਛਾ ਲਈ ਸੀ ਅਸੀਂ। ਤੇ ਸਿੰਗਲ ਦੋ ਚਾਦਰਾਂ ਬਸ ਰਹਿੰਦੀਆਂ। ਇਹ ਮੈਂ ਆਪ ਬਣਾਈਆਂ ਆ ਸਾਰੀ, ਕਢਾਈ ਮੈਂ ਆਪ ਕੱਢੀ ਹੱਥਾਂ ਨਾਲ ਆਪਣੇ ਨਾਲ। ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਸੀਗਾ।
ਆਹ ਆਪਣਾ ਡੀ ਮਾਰਟ ਚੋਂ ਲੈ ਕੇ ਅਸੀਂ ਪਿਛਲੇ ਸਾਲ ਨਾ ਦਵਾਈ ਦੇ ਡੀ ਮਾਰਟ ਚੋਂ ਲੈ ਕੇ ਆਏ ਸੀ ਅਸੀਂ। ਆ ਇੱਦਾਂ ਇਸ ਨੂੰ ਪੈਕ ਕੀਤੇ ਆ, ਦੋ ਥਾਲ, ਤਿੰਨ, ਹਾਂ, ਤਿੰਨ ਥਾਲ ਸੀ, ਉੱਪਰ ਕੌਲੀਆਂ ਸੀ। ਦੇਖੋ, ਸੋਹਣੀਆਂ ਲੱਗਦੀਆਂ ਚਾਦਰਾਂ ਕਿੱਡੀਆਂ। ਅੱਜ ਕੱਲ੍ਹ ਨਹੀਂ ਕੋਈ ਕੱਢਦਾ ਹੈਗਾ। ਇਹ ਮੇਰੇ ਵਿਆਹ ਦਾ ਦਾਜ ਹੈ ਜੀ ਸਾਰਾ। ਇਹਦੇ ਵਿੱਚ ਕੀ ਹੈ? ਇਹ 'ਚ ਤਾਂ ਸਰੋਪੇ ਆ। ਇਹ ਵੀ ਖੋਲ ਦੋ। ਰੋਮੀ ਥੱਲੇ ਬਹਿ ਗਈ ਆ ਕੇ ਛਾਵੇਂ। ਆ ਦੇਖੋ, ਰੋਮੀ ਥੱਲੇ ਬਹਿ ਗਈ, ਛਾਵੇਂ ਆ ਗਈ, ਗਰਮੀ ਲੱਗੀ ਇਹਨੂੰ।
ਮੈਂ ਰਹਿੰਦਾ ਸਰੋਪੇ ਹੀ ਸਾਰੇ।
ਆ ਵੀ ਵਿੱਚੋਂ ਕੱਢ ਕੇ ਫੋਲ ਦਿਓ। ਆ ਮੈਂ ਕਮੇਟੀ ਪਾਈ ਸੀ, ਆਹ ਕੰਬਲ ਦੀ ਕਮੇਟੀ ਪਾਈ ਸੀ ਅਸੀਂ। ਕਮੇਟੀ ਤੇ ਮਿਲਿਆ ਕੰਬਲ ਮੈਨੂੰ ਇਹ 1800 ਦੇ ਵਿੱਚ। 1800 ਦੀ ਕਮੇਟੀ ਪਾਈ ਸੀ ਅਸੀਂ ਇਹ। ਉਹ 'ਚ ਮਿਲਿਆ ਸੀ ਕੰਬਲ ਮੈਨੂੰ ਇਹ। ਜੋ ਕਿੰਨਾ ਵਧੀਆ ਕਲਰ, ਮਤਲਬ ਕਲਰ ਬਹੁਤ ਫਿੱਕਾ ਤੇ ਮੈਂ ਕਿਹਾ ਗੂੜ੍ਹਾ ਕਲਰ ਮੈਨੂੰ ਦਿਓ, ਔਰ ਫਿੱਕਾ ਕਲਰ ਲਿਆਤਾ ਮੈਨੂੰ। ਕਹਿੰਦੇ ਕਲਰ ਇਹ ਚੱਲਦੀ ਹੈ।
ਮੰਮਾ, ਆਹ ਤੇਰੇ ਕੰਮ ਦਾ।
ਡਬਲ ਡਬਲ ਪਲਾਈ ਦਾ ਇਹ।
ਮੰਮਾ, ਮੰਮਾ ਦੇ ਕੰਮ ਦਾ।
ਆਹੋ।
ਦੁਕਾਨੇ।
ਨਗਰ ਕੀਰਤਨ ਤੇ।
ਕਰਦਾ ਨਿਸ਼ਾਨ ਵਿੱਚ।
ਹਾਂ, ਉਹ ਤਾਂ ਕੰਧਾਂ ਗਿੱਲੀਆਂ ਆ ਤੇ ਰਜਾਈਆਂ, ਮੈਂ ਕਿਹਾ ਨਾ ਫੋਲੋ। ਉਹਨਾਂ ਨਾਲ ਉਹ ਤਾਰਾਂ ਤੇ ਪਾ ਦਿਓ ਇਕੱਠੇ ਕਰਕੇ ਦੋਨਾਂ।
ਟੁੱਟ ਜਾਣਗੀਆਂ।
ਨਹੀਂ, ਉਹ ਹਲਕੀਆਂ ਗਾ, ਉਹ ਗਰਮ ਰੂੰ ਦੀਆਂ ਹੀ ਆ।
ਉਹ ਟੁੱਟ ਜਾਣਗੀਆਂ ਭਰਾ।
ਨਹੀਂ ਟੁੱਟਦੀਆਂ। ਹਾਂ, ਸਾਰੇ ਚੱਕ ਇਕੱਠੇ ਕਰਕੇ ਨਾ ਤੇ ਤਾਰਾਂ ਪਾਓ। ਥੱਲੇ ਵੀ ਧੁੱਪ ਲੱਗੂਗੀ ਉਹਦੇ, ਦੋਨੇ ਪਾਸੇ ਹਵਾ ਲੱਗੂ। ਆ ਵੀ ਫੋਲ ਦੋ ਕੰਬਲ।
ਇਹ ਚੱਲਦੀ ਤਾਂ ਨਹੀਂ ਇਹ?
ਜਿਹੜੀ ਆਹ ਦਰੀ ਹੈ ਨਾ, ਇਹ ਮੈਂ ਆਪ ਬਣਾਈ ਸੀ। ਤੇ ਮੇਰਾ ਵੱਡਾ ਬੇਟਾ ਹੋਣ ਵਾਲਾ ਸੀ, ਉਦੋਂ ਗਈ ਸੀ ਉੱਥੇ ਕਰਾਈ ਮੈਂ, ਉਦੋਂ ਇਹ ਮੈਂ ਬਣਾਈ ਸੀ। ਇੱਕ ਦਰੀ ਹੋਰ ਸੀ, ਉਹ ਫਟ ਗਈ ਆ। ਇਹ ਦੋ ਦਰੀਆਂ ਮੈਂ, ਤਿੰਨ ਦਰੀਆਂ ਬਣਾਈਆਂ ਸੀ ਉੱਥੇ ਆਪ। ਇਹਨੂੰ ਕਹਿੰਦੇ ਲਹਿਰੀਆ, ਉਹਦਾ ਲਹਿਰੀਆ ਪਾਇਆ ਇਹਦੇ। ਆਪੇ ਲੀਰਾ ਕੱਟ ਕੇ ਆਪੇ ਮੈਂ ਬਣਾਈ ਸੀ ਇਹ। ਆਹ ਛੋਟੇ ਦੋ ਕੰਬਲ ਸੀ ਨਾ ਛੋਟੇ ਇਹ।
ਇੱਕ ਉਹ ਜਿਹੜਾ ਲਾ।
ਹਾਂ, ਆਹ ਭਾਂਡੇ ਖੋਲ ਕੇ ਇੱਥੇ ਰੱਖ ਦੋ। ਬਸ ਨਿਕਲ ਕੇ ਸਾਰੇ ਪੇਟੀ ਚੋਂ। ਉਹ ਸੂਟ ਵਿੱਚ ਸੂਟ ਫੋਲਣੇ ਸਾਰੇ ਆਹ।
ਬਾਹਰ ਕੱਢ।
ਮੈਂ ਕਿਹਾ ਧੁੱਪ ਨਿਕਲੀ, ਚਲੋ ਮਾੜੀ ਧੁੱਪ ਲਵਾ ਲਈਏ, ਕਿਉਂਕਿ ਪੇਟੀ ਸਾਡੀ ਥੱਲੇ ਥੱਲੇ ਪਾਣੀ ਵੜ ਗਿਆ ਹੈ। ਪਾਣੀ ਵੜਨ ਨਾਲ ਤਾਂ ਉਹ ਤਾਂ ਸਲਾਬ ਸਲਾਬ ਸਾਰੇ ਪਾਸੇ ਹੈਗੀ ਆ। ਆਹ ਭਾਂਡੇ ਮੇਰੇ ਵਿਆਹ ਦੇ ਆ। ਇਹ ਤੁਹਾਨੂੰ ਦਿਖਾ ਦੇ, ਪੱਖੀਆਂ ਵੀ ਮੈਂ ਆਪ ਬਣਾਈਆਂ ਆ। ਆਹ ਪੱਖੀ ਮੈਂ ਆਪ ਬਣਾਈ ਸੀ, ਆਪ ਬੁਣੀਆਂ ਪੱਖੀਆਂ ਮੈਂ ਆਹ। ਚਾਰ ਪੰਜ ਪੱਖੀਆਂ ਬਣਾਈਆਂ ਸੀ ਇਹ। ਆਹ ਮੇਰੇ ਵਿਆਹ ਦੀ ਚੁੰਨੀ ਲਗਾਈ ਸੀ ਉੱਪਰ ਇਹ। ਬਸ ਥੋੜ੍ਹੀ ਲੱਗ ਜਾਵੇ, ਧੁੱਪ ਲੱਗ ਜਾਵੇ ਇਹਨਾਂ ਨੂੰ। ਸਿੱਲੇ ਹੋਏ ਪਏ ਕੱਪੜੇ ਸਾਰੇ, ਸਾਰੇ ਸਿਰਾਂ ਨੂੰ ਧੁੱਪ ਲੱਗੀ ਹੈ।
ਸਾਰੇ ਸੈੱਲ ਵਿੱਚ ਠੰਡੇ ਹੋਏ ਪਏ ਕੱਪੜੇ ਸਾਰੇ।
ਆਹੋ, ਛੇਤੀ ਕਰਨੀ ਆ। ਇੱਧਰ ਘੁੰਮੀ ਆਈ ਕੋਈ।
ਹੁਣ ਪੇਟੀ ਕੱਢਣ ਲੱਗੀ, ਪਿੱਛੇ ਭੂਰੀ ਆ ਗਈ। ਪੇਟੀ ਕੱਢਣ ਲੱਗੇ ਬਾਹਰ, ਸਾਰੀ ਪੇਟੀ ਖਰਾਬ ਹੋਈ ਪਈ ਮੇਰੀ।
ਜਿੱਧਰ ਮਰਜ਼ੀ ਨੂੰ ਪਤਾ ਲਾ ਆ ਬਾਹਰ ਨੂੰ ਲਟਕਾ।
ਟੇਢੀ ਕਰਨੀ ਪੈਣੀ ਇਹ।
ਹੁਣ ਇੱਧਰ ਤੂੰ ਕਰਨ ਡਿਆ, ਉਹ ਤਾਂ ਨੁੱਕਰ ਨਾਲ ਲੱਗ ਗਈ ਆ।
ਟੇਢੀ ਕਰਨੀ ਪੈਣੀ, ਟੇਢੀ।
ਪੱਕੀ ਬਹਾਨੇ ਕਰ ਇੱਥੇ, ਇੱਥੇ ਰੱਖ ਕੇ ਪੱਕੀ ਬਹਾਨੇ ਕਰ।
ਨਹੀਂ ਹੋਣੀ ਏਦਾਂ, ਉੱਪਰ ਆਉਂਦੇ ਫੇਰ।
ਪੇਟੀ ਨਿਕਲ ਗਈ ਹੁਣ ਸਾਡੀ ਬਾਹਰ। ਹੱਥ ਪਾਉਣ ਨੂੰ ਜਗ੍ਹਾ ਹੈ ਨਹੀਂ ਨਾ। ਫਸ ਗਈ ਪੇਟੀ। ਮੈਂ ਕਿਹਾ ਬਾਹਰ ਨਿਕਲੂਗੀ ਕਿ ਨਹੀਂ ਨਿਕਲੂਗੀ? ਵੱਡੀ ਤਾਂ ਨਹੀਂ ਪੇਟੀ? ਪਤਾ ਨਹੀਂ ਪੇਟੀ ਬਾਹਰ ਨਿਕਲਣੀ ਕਿ ਨਹੀਂ ਨਿਕਲਣੀ ਹੈਗੀ। ਮੈਨੂੰ ਲੱਗਦਾ ਪੇਟੀ ਵੱਡੀ ਹੈ, ਦਰਵਾਜ਼ਾ ਛੋਟਾ ਆ।
ਹੈਂ?
ਔਰ ਸਾਗਰ ਕੁਛ ਕਰੂਗਾ ਹੁਣ। ਇਹਦਾ ਦਿਮਾਗ ਬਹੁਤ ਤੇਜ਼ ਹੈ ਇਹਦਾ। ਲੈ, ਤੇ ਇਹ ਇਕੱਲਾ ਹੀ ਫੋਟੋ ਖਿੱਚ ਕੇ। ਆਹ ਸਾਰੀ ਗਲ ਗਈ ਪੇਟੀ ਦਾ ਜੀ। ਆਹ ਦੇਖੋ, ਆਹ ਗਈ ਸਾਰੀ ਪੇਟੀ ਆਹ ਪਾਣੀ ਦੇ ਨਾਲ।
ਠੀਕ ਆ।
ਤੇ ਮੈਂ ਆਉਣ ਲੱਗਾ।
ਚਲੋ ਪੱਟੀ ਰੱਖ ਦੇ।
ਸਾਰੇ ਗਲ ਗਈ ਆ ਸਾਰੀ।
ਥੱਲੇ ਹਵਾ ਪੈ ਜਾਊਗੀ।
ਛੱਡ ਪਰਾਂ, ਰੱਖਣੀ ਨਹੀਂ ਪੇਟੀ ਆਪਾਂ ਇਹ, ਰਹਿਣ ਦੋ। ਗਲ ਗਈ ਸਾਰੀ ਪੇਟੀ। ਤੇ ਆਪਾਂ ਸਟੋਰ ਕਿਤੇ ਬਣਾਵਾਂਗੇ, ਫਿਰ ਨਵੀਂ ਪੇਟੀ ਲੈ ਲਵਾਂਗੇ। ਸਾਰੇ ਗਲ ਗਏ, ਵਿੱਚੋਂ ਵੀ ਗਲ ਗਈ ਹੋਣੀ ਮੇਰੇ ਹਿਸਾਬ ਨਾਲ। ਵਿੱਚੋਂ ਸਾਰੇ ਸਲਾਬ ਆਈ ਆ ਇਹਦੇ। ਸਾਰੇ ਸਲਾਬ ਆਈ ਆ। ਆਹ ਸਾਰੀ ਪੇਟੀ ਇੱਥੋਂ ਗਲ ਗਈ ਆ ਪਾਣੀ ਦੇ ਨਾਲ। ਪਾਣੀ ਤਾਂ ਸਿਮਣ ਡਿਆ, ਪਾਣੀ ਸਿਮਦਾ ਵਿੱਚ ਪੇਟੀ ਦੇ। ਪਾਣੀ ਤਾਂ ਸਿਮਦਾ। ਧੁੱਪ ਲੱਗ ਜਾਵੇ, ਸਾਰੇ ਕੱਪੜੇ ਮਾੜੇ ਜਿਹੇ ਚੱਲ ਜਾਣ। ਪਤਾ ਹੁਣ ਅਸੀਂ ਕਰਨਾ ਸੀ, ਬੈੱਡ ਦੇ ਵਿੱਚ ਸੁੱਟ ਦੇਣੇ ਕੱਪੜੇ ਸਾਰੇ। ਪੇਟੀ ਨਹੀਂ ਰੱਖਣੀ, ਪੇਟੀ ਸਾਰੀ ਸਿੰਮੀ ਪਈ ਆ। ਆਹ ਚੁੰਨੀ, ਅੱਗੇ ਇੱਦਾਂ ਦੇ ਰਿਵਾਜ ਹੁੰਦੇ ਚੁੰਨੀਆਂ ਦੇ। ਆਹ ਮੈਂ ਨਾਨਕੇ ਲੈ ਕੇ ਆਈ ਚੁੰਨੀ। ਇੱਦਾਂ ਦੇ ਅੱਗੇ ਰਿਵਾਜ ਹੁੰਦੇ ਸੀ। ਹੁਣ ਤਾਂ ਫੈਸ਼ਨ ਹੀ ਬਹੁਤ, ਔਰ ਸਿੰਪਲ ਸਿੰਪਲ ਹੁੰਦਾ ਸੀ। 26 ਸਾਲ ਹੋ ਗਏ ਮੇਰੇ ਵਿਆਹ ਨੂੰ। ਇੱਕ ਆਹ ਮੈਂ ਬਣਾਈ ਸੀ ਪੱਖੀ, ਆ ਦੇਖੋ, ਇੱਕ ਆਹ ਬਣੀ ਸੀ ਪੱਖੀ ਮੈਂ। ਇੱਦਾਂ ਦੇ ਕੰਮ ਕਰਦੀ ਹੁੰਦੀ, ਮੈਨੂੰ ਬਹੁਤ ਸ਼ੌਂਕ ਸੀ ਇੱਦਾਂ ਦੇ ਕੰਮ ਕਰਨ ਦਾ। ਹੁਣ ਤਾਂ ਕੁੜੀਆਂ ਨੂੰ ਹੈ ਹੀ ਨਹੀਂ ਗਾ। ਹੁਣ ਤਾਂ ਫੋਨਾਂ ਨੇ ਮੱਤ ਮਾਰੀ ਹੈ ਹੁਣ ਤਾਂ। ਉਹ ਤੂੰ ਵੀ ਆ ਗਿਆ ਭੋਲੂ, ਤੂੰ ਕਰਨਾ ਆ? ਮੇਰਾ ਸੂਟ ਹੈ, ਚੁੰਨੀ ਪਈ ਆ। ਹਾਂ, ਤੁਸੀਂ ਕਰਨਾ ਆ ਚੌਧਰੀ ਸਾਹਿਬ? ਹਾਂ, ਇਹ ਸੂਟ ਨਾਲ ਦਾ। ਬਾਹਰਲੇ ਸੂਟ ਆ ਸਾਰੇ, ਡੈਡੀ ਲੈ ਕੇ ਆਏ।
ਤੇ ਸਮਾਲਾ ਹੈ।
ਮੇਰੇ ਬਾਹਰਲੇ ਸੂਟ ਆ। ਡੈਡੀ ਮੇਰੇ ਗਏ ਸੀ ਦੁਬਈ, ਉੱਥੋਂ ਲਿਆਏ ਸੀ ਇਹ ਸਾਰੇ ਸੂਟ। ਮੈਂ ਸਮਾਉਂਦੀ ਨਹੀਂ, ਮੈਂ ਨਿਸ਼ਾਨੀਆਂ ਰੱਖੀਆਂ ਆ। ਚੁੰਨੀ ਖੁੱਲੀ ਆ ਨਾ ਉਦਾਂ ਤਾਂ। ਇਹਦਾ ਪਲਾਜ਼ੋ ਬਣ ਜਾਣਾ ਬਹੁਤ ਸੋਹਣਾ, ਹਨਾ, ਸੂਟ ਦਾ। ਹੁਣ ਤਾਂ ਸੂਟ ਇਹ ਬੜੇ ਹਿਸਾਬ ਦੇ ਤੁਰ ਪਏ ਆ। ਆਹ ਸਭ ਬਾਹਰਲੇ ਸੂਟ ਆ। ਚਲੋ, ਆਹ ਮੇਰੇ ਬਲਾਊਜ਼ ਸੀ ਪੇਟੀ ਦੇ, ਸਾੜੀ ਨਾਲ ਦਾ, ਸਾੜੀ ਤੇ ਪਾੜ ਪੁੜ ਕੇ ਬਣਾ ਤੀ ਚ ਸੂਟ ਬਣਾ ਤਾ ਸੀ। ਚਲੋ ਬਸ। ਚਲੋ। ਹੁਣ ਹੋਰ ਤਾਂ ਨੀ ਕੱਪੜਾ ਵਿੱਚ?
ਬਾਪੂ ਕਮੀਜ਼ਾਂ ਸਮਾਲਾ।
ਇਹ 'ਚ ਭਾਂਡੇ ਕੱਢ ਦੋ, ਕੱਪੜੇ 'ਚ ਭਾਂਡੇ ਕੱਢ ਲਓ, ਮਾੜੀ ਹਵਾ ਲਵਾ ਲਓ ਭਾਂਡੇ।
ਰਹਿਣ ਦੇ।
ਮੈਂ ਕਿਹਾ ਵਿੱਚ ਉਹਦੇ ਵਿੱਚ ਕੁਛ ਹੋਵੇ ਨਾ ਇਹਦੇ, ਮਾੜੇ ਫੋਲ ਲਓ, ਧੁੱਪ ਲੱਗ ਜਾਊਗੀ।
ਆਪਣੇ ਕਿੱਥੇ ਜਗ੍ਹਾ ਹੈ?
ਆਹ ਦੁਪੱਟਾ ਮੇਰਾ ਸਹੀ ਸੀ ਜਿਹੜਾ ਬੰਨਿਆ ਵਿੱਚ ਇਹਦੇ। ਉਹਦੇ ਮਾੜੇ ਜਿਹਾ ਫੋਲ ਦੇਣਾ ਸੀ ਏਦਾਂ ਹੀ। ਮੈਂ ਕਿਹਾ ਪੇਟੀ ਛੱਡ ਕੇ ਭਾਂਡੇ ਸਕੇ, ਕੱਪੜੇ ਸੁੱਟ ਦਈਏ।
ਕੀ ਕਹਿਣ ਡਿਆ?
ਹਾਂ।
ਇਹੀ ਕਹਿਣ ਡਿਆ ਮੈਂ। ਮੈਂ ਪਹਿਲਾਂ ਨਹੀਂ
ਹਾਂ, ਪੇਟੀ 'ਚ ਕੱਪੜੇ ਭਾਂਡੇ ਸੁੱਟ ਦਿੰਦੇ ਆ, ਬੈੱਡ 'ਚ ਕੱਪੜੇ ਸੁੱਟ ਦਿੰਦੇ ਸਾਰੇ।
ਉਹ ਵੱਡਾ ਬੈੱਡ ਨਹੀਂ ਥੱਲੇ ਸਟੋਰ 'ਚ ਪਿਆ?
ਹਾਂ।
ਉਹ ਮੈਂ ਉਹਦੇ ਭਾਂਡੇ ਚੱਲ ਆ ਚੱਕ ਕੇ ਸਾਰੇ ਤੇ ਪੇਟੀ ਇੱਕ ਉੱਤੇ ਸੁੱਟ ਦੇ ਕੱਪੜੇ।
ਹਾਂ, ਉਹ ਕੱਪੜੇ ਸੁੱਟ ਦੇਵਾਂਗੇ।
ਇੱਕ ਸਾਈਡ ਦੀ ਬੈੱਡ ਵੀ ਖਾਲੀ ਆ।
ਅੱਛਾ, ਖੋਲੀ ਆ ਪਤਾ, ਖੋਲੀ, ਖੋਲੀ ਸਾਰੇ ਆ। ਉਹ ਖੋਲ ਦੇ ਮਾੜੇ ਜਿਹੇ ਭਾਂਡਿਆਂ ਨੂੰ। ਇਹ ਮੇਰੇ ਵਿਆਹ ਦੇ ਭਾਂਡੇ ਆ, ਦੇਖੋ ਜੱਗ ਕਿੱਦਾਂ ਦਾ ਹੈ। ਹੁਣ ਇਦਾਂ ਦੀਆਂ ਚੀਜ਼ਾਂ ਹੈ ਨਹੀਂ ਗੀ। ਆਹ ਵੀ ਸੁਸਰੀ ਪਈ ਹੈ ਭਾਂਡਿਆਂ ਦੀ। ਇਹ 'ਚ ਵੀ ਕੁਛ ਫੇਰਿਆ ਹੈ। ਸਿੱਧਾ ਕਰਕੇ ਦੇ, ਹਵਾ ਲੱਗ ਜਾਣਾ। ਆਹ ਚੱਕਲਾ ਬੇਲਣਾ ਕਿੰਨਾ ਸੋਹਣਾ ਦੇਖੋ। ਇਹ ਨਾ ਪਲਾਸਟਿਕ ਦਾ ਹੀ ਉਦਾਂ, ਪਰ ਹੈਗਾ ਵਧੀਆ। ਭਾਂਡੇ ਤਾਂ ਮੇਰੇ ਬਹੁਤ ਜ਼ਿਆਦਾ ਆ। ਭਾਂਡੇ ਬਹੁਤ, ਬੁਰਸ਼ ਵੀ ਸੁੱਟਿਆ ਰੰਗ ਵਾਲਾ ਹੈ ਨਾ।
ਆਹ ਪਿਆ ਨਵਾਂ ਆ।
ਆਹ ਦੇ ਵਿੱਚ ਬੁਰਸ਼ ਪਾਇਆ ਹੋਇਆ। ਪਹਿਲਾਂ ਸਾਡੇ ਪੇਟੀ ਚੁੱਕ ਕੇ ਮੈਂ ਕਹਿੰਦੀ। ਹੁਣ ਦੇਖੋ ਖਲਾਰਾ ਅਸੀਂ ਪਾ ਲਿਆ, ਦੇਖੋ ਕਦ ਤੱਕ ਖਤਮ ਹੁੰਦਾ ਖਲਾਰਾ ਇਹ। ਬਸ ਧੁੱਪ ਲੱਗ ਜਾਵੇ ਹੁਣ, ਬੱਦਲ ਨਾ ਆਉਣ। ਹੁਣ ਧੁੱਪ ਲੱਗ ਜਾਵੇ।
ਬੇਲਣ ਬੜੀ ਭਾਰੀ ਹੈ।
ਹੂੰ, ਭਾਰੀ ਬੇਲਣ ਹੈ।
ਵਿੱਚ ਹੀ ਹੈ।
ਵਿੱਚ ਪਤਾ ਨੀ ਕੀ ਪਾਇਆ, ਉਹ 80 ਰੁਪਏ ਦਾ ਇਹ ਆਇਆ ਸੀ ਅੱਜ ਤੋਂ 26-27 ਸਾਲ ਪਹਿਲਾਂ। ਪਹਿਲਾਂ ਦੀ ਗੱਲ ਆ। ਇਹ ਆ ਕਹੇ ਦਾ ਕੌਲ ਆ। ਵਿਆਹ 'ਚ ਦਿੰਦੇ ਸੀ ਨਾ ਭਾਂਡਾ ਇੱਕ, ਕਹੇ ਦਾ ਭਾਂਡਾ ਜ਼ਰੂਰ ਦਿੰਦੇ ਹੁੰਦੇ ਨਾ ਕੁੜੀ ਨੂੰ। ਮੈਨੂੰ ਆਹ ਦਿੱਤਾ ਸੀ ਕੌਲ ਕਹੇ ਦਾ।
ਸ਼ਗਨ ਹੁੰਦਾ ਇਹ ਕਿਸੇ ਦਾ ਕੋਈ। ਚਲ ਫੋਲ ਦੇ ਬਸ ਸਾਰੇ। ਬਾਕੀ ਦੇ ਥੱਲੇ ਦੇਖੀ ਭਾਂਡੇ ਜਾ ਕੇ ਥੱਲੇ ਆਪਾਂ। ਉਹ ਸਾਡੇ ਪੇਟੀ ਹੋ ਗਈ ਆ ਖਰਾਬ ਸਾਰੀ, ਉਹਨੂੰ ਜੰਗ ਲੱਗ ਗਈ ਆ, ਬਾਹਰੋਂ ਵੀ ਪਾਣੀ ਸਿਮਦਾ ਆ। ਤੇ ਹੁਣ ਅਸੀਂ ਨਾ ਭਾਂਡੇ ਐਂ ਕੱਟੇ, ਬੈੱਡਾਂ ਵਿੱਚ ਭਾਂਡੇ ਕੱਢ ਦਿੱਤੇ ਆ। ਹੁਣ ਬੈੱਡਾਂ ਵਿੱਚ ਕੱਪੜੇ ਰੱਖਣੇ ਪੈਣੇ ਸਾਨੂੰ। ਚੇਂਜ ਕਰ ਲਿਆ ਸਾਰਾ ਕੁਛ ਹੁਣ ਅਸੀਂ। ਉੱਧਰ ਭਾਂਡੇ ਚਲੇ ਗਏ, ਇੱਧਰ ਹੁਣ ਕੱਪੜੇ ਆ ਗਏ ਸਾਡੇ। ਠੀਕ ਹੈ, ਇਹਦਾ ਸੂਟ ਹੋਣਾ ਪੈਣਾ ਹੁਣ। ਕਿਉਂ ਪੇਟੀ ਸਾਡੀ ਸਾਰੀ ਖਰਾਬ ਹੋ ਗਈ ਹੈ। ਹੋਰ ਕੁਛ ਨਹੀਂ ਹੋਣਾ। ਉਹ ਤਾਂ ਗਰਮ ਕੱਪੜੇ ਹੋ ਗਏ ਹੁਣ, ਬਹੁਤ ਫਰਕ ਪੈ ਗਿਆ, ਪਰ ਮਾੜੀ ਜਿਹੀ ਧੁੱਪ ਨਿਕਲੀ ਹੈ, ਫਰਕ ਬਹੁਤ ਪੈ ਗਿਆ। ਕਾਫੀ ਫਰਕ ਪੈ ਗਿਆ। ਸਾਰਾ ਪਾਣੀ ਸਿਮਦਾ ਸੀ ਕੱਪੜਿਆਂ 'ਚ। ਉੱਥੇ ਨਾ ਪਾਉਣਾ ਪੈਣਾ ਹੈ। ਸੇਮ ਕਦੋਂ ਲਗਾ ਲਿਆ। ਵਿੱਚ ਹੀ ਪਿਆ, ਵਿੱਚ ਹੀ ਪਿਆ। ਕੱਪੜੇ ਵਿੱਚ ਪਾ ਕੇ ਫਿਰ ਕਿਤੇ ਬਾਹਰ ਰੱਖ ਮਾੜਾ ਜਿਹਾ। ਤੇ ਸਿੱਧਾ ਕਰ, ਸਿੱਧਾ, ਸਿੱਧਾ, ਸਿੱਧਾ ਪੁੱਠਾ ਆ। ਸਿੱਧਾ ਕਰ।
ਆ ਕਿਹੜਾ ਨਾ?
ਆਹ ਸਾਡੇ ਭਾਂਡੇ, ਇਹ ਸਾਰੇ ਭਾਂਡੇ ਬੈੱਡਾਂ ਦੇ ਵਿੱਚ ਪਏ ਸੀ। ਹੁਣ ਬੈੱਡਾਂ ਦੇ ਵਿੱਚ ਅਸੀਂ ਕੱਪੜੇ ਰੱਖੇ ਆ, ਕਿਉਂ ਪੇਟੀ ਉੱਪਰ ਮੀਂਹ 'ਚ ਭਿੱਜ ਭੁੱਜ ਜਾਂਦੀ ਨਾ, ਦੇਖੋ। ਤੇ ਹੁਣ ਇਹ ਜਿਹੜੇ ਭਾਂਡੇ ਆ, ਇਹ ਪੇਟੀ 'ਚ ਰੱਖ ਹੋਣੇ ਸਾਰੇ। ਮੈਂ ਵੀ ਮਿੱਟੀ ਘੱਟੇ ਨਾਲ ਭਰੇ ਪਏ ਸਾਰੇ। ਇਹਨਾਂ ਨੇ ਵੀ ਹੁਣ ਸਫਾਈ ਸਫੂਈ ਕਰਨੀ ਪੈਣੀ ਸਾਰੀ। ਅੱਜ ਤਾਂ ਬਹੁਤ ਕੰਮ ਕਰਨਾ ਪਿਆ ਸਾਨੂੰ ਸਵੇਰ ਦਾ।
ਕਰ ਲਾ ਜਿੰਮੇ, ਜਿੰਮੇ, ਕਰ ਲਾ।
ਸਾਰਾ ਹੁਣ ਲੱਦ ਪਲੱਦ ਕਰਨੀ ਪੈਣੀ ਆ, ਸਾਰੇ ਭਾਂਡੇ ਹੁਣ ਸਾਫ਼ ਕਰ ਕਰਕੇ ਪੇਟੀ 'ਚ ਰੱਖਣੇ ਆ।
ਕਰ ਲਾ, ਇੱਥੇ ਕਰ ਲਾ, ਪੁੱਟ ਕੇ।
ਹੁਣ ਜਿਵੇਂ ਕਰਦੇ ਆ ਸਾਰਾ ਹੌਲੀ ਹੌਲੀ ਕੰਮ। ਚਲਾ ਗਿਆ? ਅਸੀਂ ਨਾ ਕੱਪੜੇ ਵੀ ਸੈੱਟ ਕਰ ਲਏ ਆ ਤੇ ਭਾਂਡੇ ਜਦੋਂ ਨਾ ਕੋਠੇ ਸੁੱਕਣੇ ਸੀ ਪਾਏ, ਤਾਂ ਮੈਂ ਕਿਹਾ ਸਾਫ਼ ਕਰ ਕਰਕੇ ਰੱਖਦੀ ਆ। ਇੰਨੀ ਜ਼ੋਰ ਦੀ ਮੀਂਹ ਆ ਗਿਆ ਨਾ, ਅਸੀਂ ਫਟਾਫਟ ਚੁੱਕ ਚੁੱਕ ਕੇ ਫਟਾਫਟ ਸੁੱਟੇ ਅੰਦਰ ਭਾਂਡੇ। ਤੇ ਚਲੋ ਫੇਰ ਕਿਸੇ ਦਿਨ ਕਰਾਂਗੇ, ਕੱਪੜਿਆਂ ਦਾ ਆਪਣਾ ਨਿਬੜ ਗਿਆ, ਭਾਂਡੇ ਰਹਿ ਗਏ, ਫੇਰ ਕਿਸੇ ਦਿਨ ਕਰਾਂਗੇ ਸਾਫ਼ ਸੁਫ਼। ਇੱਦਾਂ ਪਤਾ ਕੀ, ਖਲਾਰਾ ਬਹੁਤ ਜ਼ਿਆਦਾ ਪਿਆ, ਥੋੜ੍ਹਾ ਥੋੜ੍ਹਾ ਕਰਕੇ ਰੋਜ਼ ਦੀ ਰੋਜ਼, ਰੋਜ਼ ਦੀ ਰੋਜ਼ ਕੁਛ ਨਾ ਕੁਛ ਕੁਛ ਕਰਕੇ ਡੇਲੀ ਥੋੜ੍ਹਾ ਥੋੜ੍ਹਾ ਕੰਮ ਕਰਿਆ ਕਰਾਂਗੇ, ਫੇਰ ਸਫਾਈ ਹੋਣੀ ਸਾਰੇ ਘਰ ਦੀ। ਤੇ ਇੱਕ ਤਾਂ ਮੀਂਹ ਨੇ ਮੱਤ ਮਾਰੀ, ਇੰਨਾ ਮੀਂਹ ਪੈਣ ਡਿਆ, ਪੁੱਛੋ ਨਾ। ਤੇ ਲਾਸਟ ਵਿੱਚ ਸਾਡੀ ਵੀਡੀਓ ਸਾਰੇ ਦੇਖਿਆ ਕਰੋ, ਕਿਉਂਕਿ ਇੰਨੀ ਮਿਹਨਤ ਲੱਗਦੀ ਆ, ਕੋਈ ਵੀ ਕੰਮ ਕਰੀਏ ਤਾਂ ਮਿਹਨਤ ਆਉਂਦੀ ਆ। ਤੇ ਜੇ ਤੁਸੀਂ ਸਾਨੂੰ ਸਪੋਰਟ ਕਰੋਗੇ, ਸਾਡੀ ਵੀਡੀਓ ਦੇਖੋਗੇ, ਲਾਈਕ ਕਮੈਂਟ ਕਰੋਗੇ, ਸਾਨੂੰ ਮਿਹਨਤ ਕੀਤੀ ਸਾਰੀ ਭੁੱਲ ਜਾਂਦੀ ਆ। ਸਾਰੇ ਜਣੇ ਸਾਨੂੰ ਸਪੋਰਟ ਕਰਿਆ ਕਰੋ, ਵੀਡੀਓ ਨੂੰ ਲਾਈਕ ਕਮੈਂਟ ਕਰਿਆ ਕਰੋ। ਤੇ ਚੰਗੀ ਲੱਗਦੀ ਤਾਂ ਵੀ ਦੱਸੋ, ਮਾੜੀ ਲੱਗਦੀ ਤਾਂ ਵੀ ਦੱਸੋ, ਕੋਈ ਰਾਏ ਸੁਝਾਅ ਸਾਨੂੰ ਦੇ ਸਕਦੇ ਹੋ। ਤੇ ਲਾਸਟ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ।